ਲਓ ਜੀ, ਅੱਜ ਆਪਾਂ ਪੰਜ ਮਾਰਚ ਨੂੰ ਸਰ੍ਹੋਂ ਦੀ ਕਟਾਈ ਕਰਤੀ ਅਤੇ ਜਿਹੜੇ ਇਹਦੇ ਸੱਲਰੇ ਖੜ੍ਹੇ ਸੀ, ਨਾਲ ਦੀ ਨਾਲ ਹੀ ਆਪਾਂ ਇਹ ਸੱਲਰੇ ਵੀ ਅੱਜ ਰੂਟਾਵੇਟਰ ਨਾਲ ਵਾਹ ਤੇ, ਕਿਉਂਕਿ ਜਦੋਂ ਆਪਾਂ ਸਰ੍ਹੋਂ ਕੱਢਣੀ ਹੈ ਉਦੋਂ ਕੱਢਣ ਵੇਲੇ ਆਪਾਂ ਨੂੰ ਇਹ ਸੱਲਰੇ ਡਿੱਕਾ ਨਾ ਲਾਉਣ, ਪੈਰਾਂ ਪੂਰਾਂ 'ਚ ਵੱਜਦੇ ਰਹਿੰਦੇ ਨੇ ਬਾਅਦ ਦੇ ਵਿੱਚ ਐਵੇਂ। ਅਤੇ ਬਾਕੀ ਪੱਲੀ ਪੁੱਲੀ ਹੜੰਬੇ ਦੇ ਥੱਲੇ ਵਿਛਾਉਣੀ ਹੁੰਦੀ ਉਦੋਂ ਦਾਣੇ ਨਹੀਂ ਕਿਰਦੇ ਹੈਗੇ, ਥੱਲੇ ਪੱਲੀ ਵਿਛਾਉਣ ਵੇਲੇ ਡਿੱਕਾ ਨਹੀਂ ਲੱਗਦਾ ਸੱਲਰਿਆਂ ਦਾ। ਇਸ ਕਰਕੇ ਆਪਾਂ ਅੱਜ ਸਰ੍ਹੋਂ ਦੀ ਕਟਾਈ ਕਰਨ ਤੋਂ ਬਾਅਦ ਨਾਲ ਦੀ ਨਾਲ ਇਸ ਵਾਹਣ ਨੂੰ ਵਾਹ ਵੀ ਦਿੱਤਾ। ਅਤੇ ਤੁਸੀਂ ਦੇਖੋ ਵੀ ਅੱਜ ਸਰ੍ਹੋਂ ਪੱਕ ਕੇ ਪੂਰੀ ਚੰਗੀ ਤਰ੍ਹਾਂ ਤਿਆਰ ਹੋ ਚੁੱਕੀ ਸੀ ਅਤੇ ਵੱਢਣੀ ਆਪਾਂ ਨੂੰ ਇਹ ਤੇਲੇ ਤੇਲੇ ਪਈ, ਕਿਉਂਕਿ ਦਿਨੇ ਭੁਰ ਸਕਦੀ ਹੈ, ਧੁੱਪ ਵੱਧ ਪੈਣ ਲੱਗ ਗਈ, ਭੁਰਨ ਦਾ ਵੀ ਡਰ ਹੈ ਸਰ੍ਹੋਂ। ਅਤੇ ਆਪਾਂ ਥੋੜ੍ਹੀ ਜਗ੍ਹਾ ਸਰ੍ਹੋਂ ਦੀ ਬੀਜੀ ਸੀ ਅਤੇ ਲਗਭਗ ਚਾਰ ਪੰਜ ਦਿਨ ਇਹਨੂੰ ਧੁੱਪ ਲਵਾਵਾਂਗੇ, ਕਿਉਂਕਿ ਪਹਿਲਾਂ ਮੌਸਮ ਵੀ ਖਰਾਬ ਸੀਗਾ, ਦੋ ਚਾਰ ਦਿਨ ਮੌਸਮ ਖਰਾਬ ਰਿਹਾ ਹੈਗਾ ਅਤੇ ਅੱਜ ਹੁਣ ਧੁੱਪਾਂ ਧਾਪਾਂ ਵਧੀਆ ਲੱਗਣ ਲੱਗ ਗਈਆਂ, ਧੁੱਪ ਲੱਗ ਜੂ ਦੋ ਚਾਰ ਦਿਨ, ਉਸ ਤੋਂ ਬਾਅਦ ਹੜਾਂ ਆਪਾਂ ਹੜੰਬੇ ਦੇ ਨਾਲ ਇਹਨੂੰ ਕੱਢਣਾ ਗਾ। ਅਤੇ ਜਿਹੜੇ ਇਹ ਸੱਲਰੇ ਨਾਲ ਦੀ ਨਾਲ ਹੀ ਅੱਜ ਬਰੀਕ ਹੋ ਜਾਣਗੇ, ਕਿਉਂਕਿ ਅੱਜ ਵੱਢਣ ਸਾਰ ਹੀ ਇਹਨੂੰ ਵਾਹ ਤਾ। ਵੱਢਣ ਸਾਰ ਇਹਦੇ ਸੱਲਰੇ ਜਿਹੜੇ ਹੁੰਦੇ ਨੇ ਪੋਲੇ ਹੁੰਦੇ ਨੇ। ਅਤੇ ਤੁਸੀਂ ਦੇਖੋ ਵੀ ਇਹ ਸਰ੍ਹੋਂ ਦੀਆਂ ਫਲੀਆਂ ਬਹੁਤ ਵਧੀਆ ਪੱਕ ਕੇ ਤਿਆਰ ਸੀ, ਇਸ ਕਰਕੇ ਆਪਾਂ ਇਹਨੂੰ ਤੇਲੇ ਤੇਲੇ ਵੱਢਿਆ ਸਰ੍ਹੋਂ ਨੂੰ ਸਾਰੀ ਨੂੰ। ਅਤੇ ਵਾਹਣ ਨੂੰ ਨਾਲ ਦੀ ਨਾਲ ਸਰ੍ਹੋਂ ਦੀ ਕਟਾਈ ਕਰਨ ਤੋਂ ਬਾਅਦ ਵਾਹੁਣ ਦਾ ਫਾਇਦਾ ਵੀ ਬਹੁਤ ਵਧੀਆ ਹੈਗਾ, ਕਿਉਂਕਿ ਜਿਹੜੇ ਇਹਦੇ ਕਰਚੇ ਹੁੰਦੇ ਨੇ, ਕਰਚੇ ਨਾ ਉਦੋਂ ਪੋਲੇ ਹੁੰਦੇ ਨੇ, ਕਿਉਂਕਿ ਬਾਅਦ 'ਚ ਸੁੱਕ ਕੇ ਆਕੜ ਜੇ ਜਾਂਦੇ ਨੇ ਇਹ, ਅਤੇ ਇਹਨਾਂ ਦੀ ਵਢਾਈ ਬਹੁਤ ਤਕੜੀ ਹੁੰਦੀ ਹੈ, ਬਰੀਕ ਹੋ ਜਾਂਦੇ ਬਿਲਕੁਲ। ਅਤੇ ਇੱਧਰ ਜਿਹੜੀਆਂ ਆਪਾਂ ਸਰ੍ਹੋਂ ਦੀਆਂ ਦੋ ਧਾਂਗਾਂ ਲਾਤੀਆਂ ਬਰੋ ਬਰੋਬਰ, ਤਾਂ ਕਿ ਇਹਨਾਂ ਦੇ ਵਿੱਚ ਹਵਾ ਪਵੇ ਅਤੇ ਚਾਰ ਪੰਜ ਦਿਨਾਂ ਬਾਅਦ ਇਹ ਜਿਹੜੀ ਸਲਾਬ ਹੈ ਇਹ 'ਚੋਂ ਸਲਾਬ ਸਾਰੀ ਸੁੱਕ ਜੂਗੀ ਅਤੇ ਚਾਰ ਪੰਜ ਦਿਨਾਂ ਬਾਅਦ ਹੜੰਬੇ ਵਿੱਚ ਦੀ ਇਹ ਕੁਤਰ ਕੇ ਆਪਾਂ ਕੱਢ ਲੈਣੀ ਹੈ। ਅਤੇ ਇੱਧਰ ਕਣਕਾਂ ਵੀ ਲਗਭਗ ਪੱਚੀ ਤੋਂ ਅਠਾਈ ਦਿਨ ਲੈਣਗੀਆਂ, ਕਿਉਂਕਿ ਦਸ ਬਾਰਾਂ ਅਪ੍ਰੈਲ ਤੱਕ ਸਾਰੀਆਂ ਹੀ ਕਣਕਾਂ ਲਗਭਗ ਆ ਜਾਣਗੀਆਂ। ਅਤੇ ਜੇ ਆਪਾਂ ਪੰਤਾਲੀ ਐਸ ਛਿਆਲੀ ਜਿਹੜੀ ਆਪਣੀ ਸਰ੍ਹੋਂ ਦੀ ਵਰਾਇਟੀ ਹੈ ਇਸ ਦੀ ਗੱਲ ਕਰੀਏ ਤਾਂ ਇਹਦੇ ਜਿਹੜਾ ਆਪਣਾ ਤੇਲ ਨਿਕਲਦਾ ਸਰ੍ਹੋਂ ਦੇ ਦਾਣਿਆਂ ਵਿੱਚੋਂ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਨਿਕਲਦੀ ਹੈ। ਲਗਭਗ ਚਾਲੀ ਕਿੱਲੋ ਵਿੱਚੋਂ ਸਤਾਰਾਂ ਅਠਾਰਾਂ ਲੀਟਰ ਤੇਲ ਬੜੇ ਆਰਾਮ ਨਾਲ ਨਿਕਲ ਆਉਂਦਾ ਜੀ। ਅਤੇ ਜਿਹੜੀ ਆਪਾਂ ਦੇਸੀ ਸਰ੍ਹੋਂ ਦੇ ਵਿੱਚੋਂ ਤੇਲ ਕਢਾਈਏ ਤਾਂ ਉਹਦੇ ਵਿੱਚੋਂ ਤੇਲ ਘੱਟ ਨਿਕਲਦਾ, ਅਤੇ ਇਸ ਕਰਕੇ ਵਰਾਇਟੀ ਆਪਾਂ ਨੂੰ ਚੰਗੀ ਲੱਗੀ, ਕਿਉਂਕਿ ਆਪਾਂ ਪਿਛਲੇ ਸਾਲ ਵੀ ਬੀਜੀ ਸੀ। ਜਿਹੜੇ ਕਿ ਇਹਦੇ ਦਾਣਿਆਂ ਦਾ ਕਲਰ ਵੇਖੀਏ ਆਪਾਂ, ਕਲਰ ਬਿਲਕੁਲ ਬਲੈਕ ਹੁੰਦਾ ਗਾ, ਕਾਲੇ ਰੰਗ ਦੇ ਦਾਣੇ ਹੁੰਦੇ ਨੇ।
ਅਤੇ ਜਿਹੜੀ ਆਪਣੀ ਦੇਸੀ ਸਰ੍ਹੋਂ ਹੁੰਦੀ ਹੈ, ਉਹਦੇ ਵਿੱਚ ਬਲੈਕ ਅਤੇ ਭੂਰੇ ਜਿਹੇ ਰੰਗ ਦੇ ਦਾਣੇ ਹੁੰਦੇ ਨੇ, ਉਹਨਾਂ ਵਿੱਚ ਤੇਲ ਥੋੜ੍ਹਾ ਜਿਹਾ ਘੱਟ ਹੁੰਦਾ ਗਾ। ਇਸ ਕਰਕੇ ਇਸ ਵਰਾਇਟੀ ਵਿੱਚ ਤੇਲ ਵਧੀਆ ਨਿਕਲਦਾ ਗਾ। ਇਹ ਸਰ੍ਹੋਂ ਕੱਢਣ ਵਾਲੇ ਦਿਨ ਦਾ ਵੀਡੀਓ ਵੀ ਆਪਾਂ ਜ਼ਰੂਰ ਪਾਵਾਂਗੇ ਜੀ। ਮਿਲਾਂਗੇ ਤੁਹਾਨੂੰ ਅਗਲੇ ਵੀਡੀਓ ਵਿੱਚ ਅਤੇ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ। ਧੰਨਵਾਦ।